ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੰਗਤ ਏਡ ਵੱਲੋਂ ਆਪ ਸਮੂਹ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਬੜਾ ਸੁਭਾਗਾ ਦਿਨ ਆ, ਪਿੰਡ ਪਹੁਵਿੰਡ ਦੀ ਧਰਤੀ ਦੇ ਉੱਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਸੰਗਤਾਂ ਦੀ ਸਹੂਲਤ ਵਾਸਤੇ ਲਗਾਇਆ। ਤੁਸੀਂ ਦੇਖ ਸਕਦੇ ਆ, ਡਾਕਟਰ ਸਾਹਿਬ ਦੀਆਂ ਟੀਮਾਂ ਸਵੇਰ ਦੀਆਂ ਸੇਵਾ ਕਰਦੀਆਂ ਪਈਆਂ ਸੰਗਤਾਂ ਦੀਆਂ, ਤੇ ਸੰਗਤਾਂ ਦਾ ਇਕੱਠ ਵੀ ਇੱਥੇ ਗਿਣਤੀ ਤੋਂ ਬਾਹਰ ਦਾ ਵਾ। ਬਹੁਤ ਗਿਣਤੀ, ਬਹੁਤ ਤਾਦਾਦ ਦੇ ਨਾਲ ਸੰਗਤਾਂ ਗੁਰੂ ਸਾਹਿਬ ਦੇ ਪਿਆਰ ਲੈਣ ਵਾਸਤੇ, ਬਾਬਾ ਦੀਪ ਸਿੰਘ ਜੀ ਦਾ ਪਿਆਰ ਅਸੀਸਾਂ ਲੈਣ ਵਾਸਤੇ ਇੱਥੇ ਪਹੁੰਚ ਰਹੀਆਂ ਨੇ, ਤੇ ਹਰੇਕ ਦਾ ਮਨ ਹੁੰਦਾ ਕਿ ਅਸੀਂ ਜਾ ਕੇ ਸੇਵਾ ਕਰੀਏ ਆਈ ਹੋਈ ਸੰਗਤ ਦੀ। ਜਿੱਥੇ ਸਰੀਰਾਂ ਨੂੰ ਛਕਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਲੱਗੇ ਹੋਏ ਨੇ, ਉੱਥੇ ਮੈਡੀਕਲ ਦਾ ਜਿਹੜਾ ਲੰਗਰ ਵੀ ਆਪ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਸੰਗਤ ਏਡ ਮੈਡੀਕਲ ਕੇਅਰ ਫਾਊਂਡੇਸ਼ਨ ਵੱਲੋਂ ਬਾਬਾ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਪੁੱਤਰੀ ਬੀਬੀ ਵੀਰੋ ਜੀ ਤੇ ਭਾਈਆ ਸਾਧੂ ਰਾਮ ਜੀ, ਉਹਨਾਂ ਦੇ ਪੁੱਤਰਾਂ ਦੀ ਯਾਦ ਵਿੱਚ ਪਿੰਡ ਝਬਾਲ ਵਿਖੇ ਇੱਕ ਗੁਰਦੁਆਰਾ ਸਥਾਪਿਤ ਕੀਤਾ ਗਿਆ। ਸਾਰੇ ਪਿੰਡ ਦੇ ਵੱਲੋਂ ਇਹ ਜਿਹੜਾ ਸਹਿਯੋਗ ਕੀਤਾ ਗਿਆ, ਆਪਣਾ ਤਿਲ ਫੁੱਲ ਭੇਜਿਆ ਗਿਆ ਕਿ ਬਾਬਾ ਜੀ ਦੇ ਸਥਾਨ ਦੇ ਉੱਤੇ ਇਹ ਮੈਡੀਕਲ ਦਾ ਲੰਗਰ ਲੱਗਣਾ ਵਾ, ਤੇ ਉਹਦੇ ਵਾਸਤੇ ਆਪਣੀ ਸੇਵਾ ਜਿਹੜੀ ਸੰਗਤ ਨੇ ਭੇਜੀ। ਸੋ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਐਡਾ ਮੈਡੀਕਲ ਕੈਂਪ ਲੱਗਾ। ਸਭ ਤੋਂ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਇਹ ਡਾਕਟਰ ਦੀਆਂ ਟੀਮਾਂ ਦਾ, ਆਰਐਮਪੀ ਡਾਕਟਰ, ਇਹ ਪੂਰੇ ਜ਼ਿਲ੍ਹੇ ਦੇ ਡਾਕਟਰ ਜਿਹੜੇ ਇੱਥੇ ਸਾਡੇ ਕੋਲ ਪਹੁੰਚੇ ਹੋਏ ਨੇ ਸੇਵਾ ਕਰਨ ਵਾਸਤੇ। ਸੋ ਅਸੀਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ, ਇਹ ਜਿਹੜੀ ਆਪ ਜੀ ਦੀ ਯੂਨੀਅਨ ਬਣੀ ਹੋਈ, ਉਹਨਾਂ ਬਾਰੇ ਵੀ ਆਏ ਹੋਏ ਜਿਹੜੇ ਵੀਰ ਨੇ ਆਪ ਜੀ ਦਾ ਸਹਿਯੋਗ ਕਰਦੇ ਪਏ ਆ, ਜੋ ਸੰਗਤਾਂ ਦੀ ਸੇਵਾ ਵਾਸਤੇ ਸਵੇਰ ਤੋਂ ਇੱਥੇ ਪਹੁੰਚੇ ਹੋਏ ਨੇ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਨੂੰ ਜੀ ਆਇਆਂ ਆਖਦੇ ਆ ਸੰਗਤ ਏਡ ਵੱਲੋਂ, ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਹਿਯੋਗ ਕੀਤਾ ਸੰਗਤਾਂ ਵਾਸਤੇ।
Thank you ਜੀ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲੱਖਾਂ ਹੀ ਤਾਦਾਦ ਦੇ ਵਿੱਚ ਸੰਗਤ ਦੇਸ਼ ਵਿਦੇਸ਼ ਤੋਂ ਪਹੁਵਿੰਡ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਪਹੁੰਚ ਰਹੀ ਹੈ। ਸੰਗਤ ਦੇ ਛਕਣ ਵਾਸਤੇ ਜਿਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਲੰਗਰ ਪਦਾਰਥ, ਗੰਨੇ ਦੇ ਰਸ, ਫਰੂਟ, ਕੋਈ ਗਿਣਤੀ ਨਹੀਂ। ਉਸ ਉਹਦੇ ਵਾਸਤੇ ਇਸ ਤਰ੍ਹਾਂ ਜੀ ਫਸਟ ਏਡ ਵਾਸਤੇ ਮੈਡੀਕਲ ਕੈਂਪ ਲਗਾਇਆ ਗਿਆ ਵਾ। ਗੁਰਦੁਆਰਾ ਅੱਡਾ ਝਬਾਲ ਬੀਬੀ ਵੀਰੋ ਜੀ ਦੇ ਸਥਾਨ ਤੋਂ ਵੀਰ ਜੀ ਹੋਣੀ, ਸੰਗਤ ਏਡ ਚੈਨਲ ਤੇ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲਿਆਂ ਵੱਲੋਂ ਇਹ ਜਿਹੜਾ ਵਾ ਸੇਵਾ ਦਾ ਜਿਹੜਾ ਕਾਰਜ ਆ, ਇਹ ਫਸਟ ਏਡ ਦਾ ਕੀਤਾ ਗਿਆ ਹੈ। ਉਹਦੇ ਵਿੱਚ ਸਾਡੀ ਜਿਹੜੀ ਮੈਡੀਕਲ ਟੀਮ ਆ, ਉਹਦੇ ਵਿੱਚ ਡਾਕਟਰ ਡਾਕਟਰ ਤਜਿੰਦਰ ਸਿੰਘ ਜੀ ਢਿੱਲੋਂ ਪ੍ਰਧਾਨ, ਸੂਬਾ ਪ੍ਰਧਾਨ, ਉਹ ਸਮੁੱਚੀ ਟੀਮ ਆ ਜਿਹੜੀ ਇਹ ਵਿੱਚ ਜ਼ਿਲ੍ਹੇ ਦੀ ਟੀਮ ਬੈਠੀ ਆ। ਡਾਕਟਰ ਮਲਕੀਤ ਸਿੰਘ ਜੀ ਨੇ, ਡਾਕਟਰ ਭੁਪਿੰਦਰ ਸਿੰਘ ਜੀ ਸੁਰ ਸਿੰਘ ਤੋਂ, ਹੋਰ ਮੇਰੇ ਵੀਰ ਡਾਕਟਰ ਨਿਰਮਲ ਸਿੰਘ ਜੀ, ਹੋਰ ਸੁਰ ਸਿੰਘ ਤੋਂ ਸਾਡੇ ਜਿੰਨੇ ਵੀ ਡਾਕਟਰ ਨੇ, ਤੇ ਦਾਸ ਡਾਕਟਰ ਤਜਿੰਦਰ ਸਿੰਘ ਢਿੱਲੋਂ ਬਲਾਕ ਪ੍ਰਧਾਨ, ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ, ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਦੇਸ਼ ਵਿਦੇਸ਼ ਤੋਂ ਮਤਲਬ ਸੰਗਤਾਂ ਦੀ ਸਹੂਲਤ ਵਾਸਤੇ ਜਿਹੜਾ ਕੈਂਪ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਸਹੂਲਤ ਦਿੱਤੀ ਗਈ ਆ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨੇ ਵੀਰ ਜੀ, ਆਪਣੀ ਯੂਨੀਅਨ ਦਾ ਨਾਮ ਕੀ ਹੈਗਾ?
New Medical Practitioner Association, register number ਸੌ, ਪੰਜਾਬ।
ਸੋ ਪੂਰੇ ਪੰਜਾਬ ਦੇ ਵੀਰਾਂ ਨੇ ਟੀਮ ਇਕੱਤਰ ਕੀਤੀ ਹੋਈ ਆ, WhatsApp ਤੇ ਗਰੁੱਪ ਬਣਿਆ ਹੋਇਆ। ਜਦੋਂ ਕਿਤੇ ਮੇਲਾ ਹੁੰਦਾ, ਇੱਕ ਦੂਜੇ ਨੂੰ ਸੰਪਰਕ ਕਰਕੇ ਤੇ ਉੱਥੇ ਪਹੁੰਚ ਕੇ ਸੰਗਤ ਦੀ ਸੇਵਾ ਕਰਦੇ ਨੇ। ਸੋ ਇੱਥੇ ਵੀਡੀਓ ਖਤਮ ਨਹੀਂ ਆ, ਅਸੀਂ ਨਾਲ ਨਾਲ ਤੁਹਾਨੂੰ ਮੇਲੇ ਦੇ ਦਰਸ਼ਨ ਵੀ ਕਰਾਵਾਂਗੇ। ਮੈਡੀਸਨ ਕਿੰਨੀ ਕੁ ਲੱਗਦੀ ਪਈ ਆ ਇਸ ਟਾਈਮ?
ਵੀਰ ਜੀ, ਮੈਡੀਸਨ ਜੇ ਤੁਸੀਂ ਦੇਖੋ, ਜਿਹੜੇ ਹਿਸਾਬ ਨਾਲ ਸੰਗਤ ਆ, ਉਸ ਹਿਸਾਬ ਨਾਲ ਹੀ ਮੈਡੀਸਨ ਵੀ ਯੂਜ਼ ਹੋ ਰਹੀ ਆ ਤੇ ਸਾਨੂੰ ਫਿਰ ਵੀ ਲਿਸਟ ਦੁਬਾਰਾ ਤੋਂ ਤਿਆਰ ਕਰਨੀ ਪੈ ਰਹੀ ਆ।
ਕਿਉਂਕਿ ਮੈਡੀਸਨ ਦੀ ਲੋੜ ਪੈ ਰਹੀ ਆ। ਆਪ ਸੰਗਤਾਂ ਜਿਹਦਾ ਕੋਈ ਮਨ ਕਰੇ, ਤੁਸੀਂ ਇਹ ਸਹਿਯੋਗ ਕਰ ਸਕਦੇ ਹੋ, ਮੈਡੀਸਨ ਲਿਆ ਕੇ ਇੱਥੇ ਤੁਸੀਂ ਦੇ ਸਕਦੇ ਹੋ। ਲਿਸਟ ਅਸੀਂ ਨਾਲ ਨਾਲ ਤਿਆਰ ਕਰ ਰਹੇ ਆ ਤੇ ਜਿਹੜਾ ਸਾਡਾ ਫੋਨ ਨੰਬਰ ਆ, ਤੁਸੀਂ ਅਸੀਂ ਉਹ ਵੀ ਬੋਲ ਦਿੰਦੇ ਆ। ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਕਿ ਕਿੱਦਾਂ ਦੀ ਮੈਡੀਸਨ ਚਾਹੀਦੀ ਆ, ਉਹਦੇ ਬਾਰੇ ਸਾਡੇ ਕੋਲ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸਤਾਨਵੇਂ ਸੱਤ ਪਚਾਨਵੇਂ ਛਿਆਹਠ ਸੱਤ ਪਚਾਨਵੇਂ, ਇਸ ਨੰਬਰ ਤੇ ਕਾਲ ਕਰੋ। ਅਸੀਂ ਡਾਕਟਰਾਂ ਨਾਲ ਤੁਹਾਡੀ ਗੱਲ ਕਰਵਾ ਕੇ ਜੋ ਮੈਡੀਸਨ ਜ਼ਰੂਰਤ ਲੋੜ ਪੈ ਰਹੀ ਹੈ ਇੱਥੇ ਸੰਗਤਾਂ ਵਾਸਤੇ, ਉਹਦੀ ਸਾਂਝ ਆਪ ਜੀ ਦੇ ਨਾਲ ਪਾਵਾਂਗੇ ਜੀ।
ਬਹੁਤ ਸੰਗਤ।
ਜਦੋਂ ਤੁਹਾਨੂੰ ਪਹਿਲਾਂ ਆਖਿਆ ਸੀ।
ਕਦ ਹੁਣ?
ਆ ਰੋਵੜਾ ਪਿਆ ਵੇ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਜੀ।
ਆ ਹੁਣੇ ਵੱਜ ਗਿਆ ਬਾਬਾ ਜੀ।
ਅੱਛਾ, ਹੁਣ ਵੱਜਿਆ?
ਹਾਂਜੀ, ਪਹਿਲਾਂ ਮਾੜਾ ਦੂਜਾ ਘੋਰ ਜੀ ਭਰੀ ਤੇ ਇੱਕਦਮ ਵੱਜ ਗਿਆ ਬੂਟ, ਉਹਦੇ ਕਰਕੇ ਪਾਸ਼ੋ ਲੱਥ ਗਿਆ ਤਾਂ।
ਉਹ ਤਾਂ ਬਹੁਤ ਜ਼ਿਆਦਾ ਹੋ ਗਿਆ ਤੇ ਹੈ।
ਹਾਂਜੀ, ਆ ਬੂਟ ਵੱਜ ਗਿਆ ਨਾ ਇੱਕ ਜ਼ਿਆਦਾ।
ਆ ਵੀ ਪਿਆ ਕਾਟਨ ਕੈਂਚੀ ਕੈਂਚੀ ਆ। ਸੇਵਾ ਦੀ ਉਹ ਆਪੇ ਲੈ ਲੈਂਦਾ ਮਾਲਕ, ਜਿਹਦਾ ਨਾਂ ਲੈ ਕੇ ਪੁੱਛਿਆ। ਉਧਰੋਂ ਸ਼ਾਮੀ ਬੈਠੇ, ਮੈਂ ਰਮਾਨ ਨਾਲ ਬੈਠਾ ਭਾਈ ਨੇ ਆਂਦੇ ਆ ਗਿਆ ਪਿਆ ਕੀ ਆਖਣ ਡਿਆ, ਦਿਲੀ ਇੱਛਾ ਵਾ। ਮੈਂ ਦਿਲੀ ਇੱਛਾ ਕੀ, ਜੇ ਉਹਨੇ ਮਾਲਕ ਨੇ ਮੂੰਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਤਤਬੇਤੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਆਪ ਸਭ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹੋ। ਸੰਗਤ ਜੀ, ਇਸ ਜਨਮ ਦਿਹਾੜਿਆਂ ਨੂੰ ਸਮਰਪਿਤ ਜੋ ਅਨੋਖਾ ਸ਼ਬਦ ਦਾ ਲੰਗਰ ਹੈ, ਗੁਰਬਾਣੀ ਦਾ ਲੰਗਰ ਹੈ, ਜਿਹੜਾ ਅਸੀਂ ਵਿਸ਼ੇਸ਼ ਉਪਰਾਲਾ ਕੀਤਾ ਜਥਾ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਫਤਿਹਗੜ੍ਹ ਸਾਹਿਬ ਵੱਲੋਂ, ਜਿਨ੍ਹਾਂ ਦੇ ਵਿੱਚ ਆਪਾਂ ਦੇਖਦੇ ਹਾਂ ਸੰਗਤ ਜੀ, ਜੋ ਖਾਣ ਪੀਣ ਦੇ ਲੰਗਰ, ਪ੍ਰਸ਼ਾਦੇ ਦੇ ਲੰਗਰ ਤਾਂ ਅਨੇਕਾਂ ਹੀ ਲੱਗ ਰਹੇ ਨੇਗੇ। ਤੇ ਮੈਂ ਸਮਝਦਾ ਵੀ ਇਹ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦਾ ਜੋ ਮਹੱਤਵ ਦੱਸਿਆ ਹੈ, ਤੇ ਕਿਤੇ ਨਾ ਕਿਤੇ ਆਪਾਂ ਨੂੰ ਉਸ ਚੀਜ਼ ਨੂੰ ਵੀ, ਗੁਰਬਾਣੀ ਦੇ ਲੰਗਰ ਆ ਜਿਹੜੇ, ਉਹਨਾਂ ਨੂੰ ਵੀ ਛਕਣਾ ਚਾਹੀਦਾ ਹੈ, ਜਿਨ੍ਹਾਂ ਦੇ ਵਿੱਚ ਅਸੀਂ ਬਾਬਾ ਦੀਪ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ, ਸਿੱਖ ਇਤਿਹਾਸ ਨਾਲ ਸੰਬੰਧਿਤ ਗੁਰਬਾਣੀ ਕੰਠ ਮੁਕਾਬਲੇ, ਗੁਰਮਤਿ ਮੁਕਾਬਲੇ ਔਰ ਤੀਰਅੰਦਾਜ਼ੀ ਮੁਕਾਬਲੇ, ਸਿੱਖ ਇਤਿਹਾਸ ਨਾਲ ਜੁੜੇ ਵਿਸ਼ੇਸ਼ ਉਪਰਾਲੇ ਲੜੀਵਾਰ ਸਰੂਪ ਦੇ ਵਿੱਚ, ਜਿਵੇਂ ਮਹਾਰਾਜ ਜੀ ਦਾ ਆਪਾਂ ਲੜੀਵਾਰ ਸਰੂਪ ਦੇਖਦੇ ਹਾਂ, ਦਰਸ਼ਨ ਕਰਦੇ ਹਾਂ, ਉਹਨਾਂ ਨੂੰ ਮੁੱਖ ਰੱਖਦੇ ਹਾਂ ਸਮੁੱਚੇ ਹੀ ਸੰਗਤਾਂ ਨੂੰ ਲੜੀਵਾਰ ਸਰੂਪ ਦੇ ਲਿਖਣ ਦੀ ਜਿਹੜੀ ਆਪਾਂ ਕਲਮ ਦਬਾਤ ਦੇ ਨਾਲ ਆਪਾਂ ਫ੍ਰੀ ਕਲਾਸਾਂ ਲਗਾਈਆਂ ਜਾਂਦੀਆਂ ਨੇਗੀਆਂ। ਸੋ ਇਹ ਵਿਸ਼ੇਸ਼ ਉਪਰਾਲਾ ਧੰਨ ਧੰਨ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਓਟ ਆਸਰੇ, ਮਹਾਂਪੁਰਖਾਂ ਦੇ ਓਟ ਆਸਰੇ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ ਗਾ। ਮੈਂ ਆਪ ਸ ਇਹਨਾਂ ਦੇ ਵੀਰ ਜੀ ਹੋਣਾ ਦੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਸੰਗਤ ਜੀ, ਜੋ ਅੱਜ ਲੋੜ ਹੈ, ਜਿਸ ਤਰ੍ਹਾਂ ਦਾ ਸਮਾਂ ਚੱਲ ਰਿਹਾ ਹੈ, ਜੋ ਅੱਜ ਖਾਸ ਲੋੜ ਹੈ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ, ਸਹਿਯੋਗ ਕਰਨ ਦੀ, ਤਾਂ ਜੋ ਆਪਾਂ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੇਧ ਦੇ ਸਕੀਏ, ਇਸ ਕਲਯੁਗ ਦੇ ਦੌਰ ਤੋਂ ਆਪਾਂ ਬਚ ਸਕੀਏ ਤੇ ਮਹਾਰਾਜ ਨਾਲ ਨਾਮ ਸਿਮਰਨ ਬਾਣੀ ਨਾਲ ਜੁੜ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਿਆਂ ਦੇ ਨਾਲ ਬੰਦ ਬੰਦ ਕਟਵਾਏ ਨੇ, ਸਿੰਘਾਂ ਨੇ ਤਦੀਕੀ ਨਾਲ ਸਿੱਧ ਕਰਨ ਬਾਏ ਨੇ। ਆਰਿਆਂ ਦੇ ਨਾਲ ਬੰਦ ਬੰਦ ਕਟਵਾਏ ਨੇ, ਸਿੰਘਾਂ ਨੇ ਤਦੀਕੀ ਨਾਲ ਸਿੱਧ ਕਰਨ ਬਾਏ ਨੇ। ਸਿੱਖੀ ਨਾਲ ਦਿੱਤਾ ਸਿੰਘ ਸਿੱਧ ਕਰਨ ਬਾ, ਸਿੱਖੀ ਨਾਲ ਦਿੱਤਾ ਸਿੰਘ ਸਿੱਧ ਕਰਨ ਬਾ। ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜਰੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜਰੀਆਂ ਸੰਗਤਾਂ ਮਨਾ।
ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਸੰਗਤਾਂ ਮਨਾ,
ਤਾਤੀਆਂ ਲੋਹਾਂ ਦੇ ਬੈਠ ਚੌਂਕੜੇ ਲਗਾਏ ਨੇ, ਤਾਤੀਆਂ ਲੋਹਾਂ ਦੇ ਬੈਠ ਚੌਂਕੜੇ ਲਗਾਏ ਨੇ। ਸਿੰਘਾਂ ਨੇ ਤਾਂ ਸਿੱਖੀ ਨਾਲ ਸਿੱਧ ਨਿਭਾਏ ਨੇ, ਸਿੰਘਾਂ ਨੇ ਤਾਂ ਸਿੱਖੀ ਨਾਲ ਸਿੱਧ ਨਿਭਾਏ ਨੇ।
ਸਿੰਘਾਂ ਨੇ ਤਾਂ ਸਿੱਖੀ ਨਾਲ ਸਿੱਖ ਨਿਭਾਏ ਨੇ, ਸਿੰਘਾਂ ਨੇ ਤਾਂ ਸਿੱਖੀ ਨਾਲ ਸਿੱਖ ਨਿਭਾਏ ਨੇ।
ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ, ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ। ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ।
ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਰਹੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਰਹੀਆਂ ਸੰਗਤਾਂ ਮਨਾ।
ਰੰਬਿਆਂ ਦੇ ਨਾਲ ਸਿੰਘ ਖੋਪਰੇ ਲਵਾਏ ਨੇ, ਰੰਬਿਆਂ ਦੇ ਨਾਲ ਸਿੰਘ ਖੋਪਰੇ ਲਵਾਏ ਨੇ।
ਰੰਬੀਆਂ ਦੇ ਨਾਲ ਸਿੰਘ ਖੋਪਰ ਲਵਾਏ ਨੇ, ਰੰਬੀਆਂ ਦੇ ਨਾਲ ਸਿੰਘ ਖੋਪਰ ਲਵਾਏ ਨੇ।
ਸਿੱਖੀ ਦਾ ਹੀ ਨਾਲ ਸਿੰਘ ਸਿੱਧ ਨਿਭਾਏ ਨੇ, ਸਿੱਖੀ ਦੇ ਸੀ ਨਾਲ ਸਿੰਘ ਸਿੱਧ ਨਿਭਾਏ ਨੇ।
ਕਿਸੇ ਨਾਲ ਸਿੰਘ ਸਿੱਧ ਨਿਭਾਏ ਨੇ, ਕਿਸੇ ਨਾਲ ਸਿੰਘ ਸਿੱਧ ਨਿਭਾਏ ਨੇ।
ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ, ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ। ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ।
ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਰਹੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਰਹੀਆਂ ਸੰਗਤਾਂ ਮਨਾ।
ਗੁਰੂ ਬਾਜਾਂ ਵਾਲਾ ਪੁੱਤ ਨੀਆਂ ਦੇ ਚੜਾ ਗਿਆ, ਗੁਰੂ ਬਾਜਾਂ ਵਾਲਾ ਪੁੱਤ ਨੀਆਂ ਦੇ ਚੜਾ ਗਿਆ।
ਗੁਰੂ ਬਾਜਾਂ ਵਾਲਾ ਪੁੱਤ ਨੀਹਾਂ 'ਚ ਚਿਣਾ ਗਿਆ, ਗੁਰੂ ਬਾਜਾਂ ਵਾਲਾ ਪੁੱਤ ਨੀਹਾਂ 'ਚ ਚਿਣਾ ਗਿਆ।
ਵੱਡੇ ਸਾਹਿਬਜ਼ਾਦੇ ਉੱਤੇ ਜੰਗ 'ਚ ਲੜਾ ਗਿਆ, ਵੱਡੇ ਸਾਹਿਬਜ਼ਾਦੇ ਉੱਤੇ ਜੰਗ 'ਚ ਲੜਾ ਗਿਆ।
ਵੱਡੇ ਸਾਹਿਬਜ਼ਾਦੇ ਉਹ ਤਾਂ ਜੰਗ 'ਚ ਲੜਾ ਗਿਆ, ਵੱਡੇ ਸਾਹਿਬਜ਼ਾਦੇ ਉਹ ਤਾਂ ਜੰਗ 'ਚ ਲੜਾ ਗਿਆ।
ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ, ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ। ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ।
ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਰਹੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਰਹੀਆਂ ਸੰਗਤਾਂ ਮਨਾ।
ਜੋਰਾਵਰ ਫਤਿਹ ਸਿੰਘ ਨੀਹਾਂ 'ਚ ਖਲੋਤੇ ਨੇ, ਜੋਰਾਵਰ ਫਤਿਹ ਸਿੰਘ ਨੀਹਾਂ 'ਚ ਖਲੋਤੇ ਨੇ।
ਜੋਰਾਵਰ ਫਤਿਹ ਸਿੰਘ ਨੀਹਾਂ 'ਚ ਖਲੋਤੇ ਨੇ, ਜੋਰਾਵਰ ਫਤਿਹ ਸਿੰਘ ਨੀਹਾਂ 'ਚ ਖਲੋਤੇ ਨੇ।
ਲਾਲ ਗੁਰੂ ਬਾਜਾਂ ਵਾਲੇ ਤੇ ਮਾਤਾ ਗੁਜਰੀ ਦੇ ਪੋਤੇ ਨੇ, ਲਾਲ ਗੁਰੂ ਬਾਜਾਂ ਵਾਲੇ ਤੇ ਮਾਤਾ ਗੁਜਰੀ ਦੇ ਪੋਤੇ ਨੇ। ਨੀਹਾਂ ਵਿੱਚ ਰਹੇ ਨੇ ਜੈਕਾਰੇ ਵੀਰ ਲਾ, ਨੀਹਾਂ ਵਿੱਚ ਰਹੇ ਨੇ ਜੈਕਾਰੇ ਵੀਰ ਲਾ। ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ। ਬਾਜਾਂ ਵਾਲੇ ਗੁਰੂ ਦੇ ਤਾਂ ਕਾਲਾ ਗੁਣ ਗਾਉਂਦਾ ਏ, ਬਾਜਾਂ ਵਾਲੇ ਗੁਰੂ ਦੇ ਤਾਂ ਕਾਲਾ ਗੁਣ ਗਾਉਂਦਾ ਏ। ਬਾਜਾਂ ਵਾਲੇ ਵਰਗਾ ਦਾ ਨੀ ਕੋਈ ਆਉਂਦਾ ਏ, ਬਾਜਾਂ ਵਾਲੇ ਵਰਗਾ ਦਾ ਨੀ ਕੋਈ ਆਉਂਦਾ ਏ। ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ, ਸਿੱਖੀ ਨਾਲ ਦਿੱਤਾ ਸਿੰਘ ਸਿੱਧ ਨਿਭਾ। ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ, ਜਨਮ ਦਿਹਾੜਾ ਬਾਬੇ ਦੀਪ ਸਿੰਘ ਦਾ ਜੁਰੀਆਂ ਸੰਗਤਾਂ ਮਨਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਧੰਨ ਧੰਨ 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 ਬਾਬਾ ਦੀਪ ਸਿੰਘ ਜੀ।